ਮੁਫਤ ਮਿਲੇਗਾ ਮੁਫਤ ਮਿਲੇਗਾ ਮੁਫਤ ਮਿਲੇਗਾ ਮੁਫਤ ਮਿਲੇਗਾ ਮੁਫਤ ਮਿਲੇਗਾ ਮੁਫਤ ਮਿਲੇਗਾ ਜਿੰਦਾਬਾਦ ਸਾਰ ਸਵੈਮਾਨ ਜਿੰਦਾਬਾਦ ਖਾਨਾਂ ਦੇ ਵਿੱਚ ਬਹੁਤ ਵੱਡੀ ਇਤਿਹਾਸਿਕ ਰੈਲੀ ਹੋ ਰਹੀ ਹੈ ਜੀ ਪੰਜਾਬ ਦੇ 25 ਲੱਖ ਪਰਿਵਾਰਾਂ ਨੂੰ ਘਰ-ਘਰ ਮੁਫਤ ਰਾਸ਼ਨ ਦੇਣ ਦੀ ਜਿਹੜੀ ਸਕੀਮ ਅੱਜ ਲਾਗੂ ਹੋਣੀ ਹੈ ਉਦੇ ਸਬੰਧ ਦੇ ਵਿੱਚ ਮਹਾ ਰੈਲੀ ਜਿਹੜੀ ਆ ਖੰਨਾ ਦੇ ਵਿੱਚ ਹੋ ਰਹੀ ਆ ਲੋਕ ਸਭਾ ਫਤੇਗੜ ਸਾਹਿਬ ਜਿਹਦੇ ਵਿੱਚ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਸੋ ਨਾਭਾ ਦੇ ਵਿੱਚੋਂ 30 ਬੱਸਾਂ ਦਾ ਵੱਡਾ ਕਾਫਲਾ ਜਿਹੜਾ ਉਸ ਰੈਲੀ ਦੇ ਵਿੱਚ ਜਾ ਰਿਹਾ ਸੋ ਘਰ-ਘਰ ਰਾਸ਼ਨ ਦੇਣ ਦੀ ਜਿਹੜੀ ਇਹ ਸੁਵਿਧਾ ਜਿਹੜੀ ਹੈ ਇਹ ਬਹੁਤ ਵੱਡਾ ਫਾਇਦਾ ਜਿਹੜਾ ਗਰੀਬ ਲੋਕਾਂ ਨੂੰ ਲੈ ਕੇ ਆਊਗਾ ਕਿਉਂਕਿ ਘਰੇ ਬੈਠੇ ਉਹਨਾਂ ਨੂੰ ਰਾਸ਼ਨ ਮਿਲੂਗਾ ਔਰ ਉਹਨਾਂ ਦੀ ਜਿਹੜੀ ਖੱਜਲ ਖਾਰੀ ਹੁੰਦੀ ਸੀਗੀ ਉਹ ਸਾਰੀ ਬੰਦ ਹੋ ਜਾਣੀ ਹੈ ਸੋ ਮੁਬਾਰਕਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਅਰਵਿੰਦ ਕੇਜੀਵਾਲ ਸਾਹਿਬ ਨੂੰ ਮੁਬਾਰਕਾਂ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਵੱਡਾ ਫਤਵਾ ਦੇ ਕੇ ਆਮ ਪਾਰਟੀ ਸਰਕਾਰ ਬਣਾਈ ਸੀ ਅੱਜ ਆਮ ਲੋਕਾਂ ਨੂੰ ਉਹ ਉਹ ਸਰਕਾਰ ਦਾ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋ ਰਿਹਾ 16 ਤਰੀਕ ਨੂੰ ਭਾਰਤ ਬੰਦਾ ਕਿਸਾਨਾਂ ਵੱਲੋਂ ਸਮਰਥਨ ਕਰੋਗੇ ਕਿ ਕਿਸ ਤਰ੍ਹਾਂ ਦੇਖੋ ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਜੀ ਉਦੋਂ ਵੀ ਕਿਸਾਨਾਂ ਦੇ ਨਾਲ ਸੀ ਹੁਣ ਵੀ ਕਿਸਾਨਾਂ ਦੇ ਨਾਲ ਆ ਪੰਜਾਬ ਦਾ ਜਿਹੜਾ ਕਿਸਾਨ ਆ ਨਾ ਜੀ ਉਹ ਅੰਦਾਜ਼ ਤੱਕ ਔਰ ਅੰਦਾਤਾ ਜੇ ਆਪਣੀ ਕੋਈ ਗੱਲ ਕਹਿੰਦਾ ਜੀ ਕੇਂਦਰ ਸਰਕਾਰ ਨਾਲ ਉਹਨਾਂ ਦੀ ਕੋਈ ਜਿਹੜੀ ਕੋਈ ਮੰਗ ਆ ਤਾਂ ਉਹਦਾ ਬਿਲਕੁਲ ਸਮਰਥਨ ਕਰਦੇ ਆਂ ਜੀ ਕਿ ਮੰਗ ਪੂਰੀ ਹੋਣੀ ਚਾਹੀਦੀ ਹੈ ਕਿਸਾਨ ਜੇ ਖੁਸ਼ ਆ ਤਾਂ ਦੇਸ਼ ਤਰੱਕੀ ਕਰੂਗਾ ਜੇ ਕਿਸਾਨ ਖੁਸ਼ ਨਹੀਂ ਤਾਂ ਦੇਸ਼ ਤਰੱਕੀ ਨਹੀਂ ਕਰ ਸਕਦਾ ਜੀ। ਔਰ ਬਿਲਕੁਲ ਜੀ ਲੋਕ ਸਭਾ ਵੀ ਸਿਰ ਤੇ ਆ ਜੀ। ਔਰ ਉਹਦੇ ਸਬੰਧ ਦੇ ਵਿੱਚ ਵੀ ਜਿਹੜਾ ਹਰ ਇੱਕ ਪਾਰਟੀ ਜੀ ਜਿਵੇਂ ਅਕਾਲੀ ਦਲ ਆਪ ਦਾ ਕੰਮ ਕਰ ਰਿਹਾ ਵੱਖਰੀ ਗੱਲਾਂ ਉਹਨਾਂ ਦੀ ਜੁੱਤੀਆਂ ਪਹਿਰੀਆਂ ਨੇ ਜੀ। ਪਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਮ ਲੋਕਾਂ ਜੋ ਨਿਕਲੇ ਅਸੀਂ ਸਾਰੇ ਲੋਕਾਂ ਪਹਿਲੀ ਵਾਰ ਅਸੀਂ ਐਮਐਲਏ ਬਣੇ ਆਂ ਔਰ ਸਾਨੂੰ ਚਾਹ ਜੀ ਇਸ ਗੱਲ ਦਾ ਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਠੀਕ ਹੈ ਜੀ ਹੁਣ ਜਨ ਸੁਵਿਧਾ ਕੈਂਪ ਡੇਲੀ ਚਾਰ ਲੱਗ ਰਹੇ ਨੇ ਚਾਰ ਵਾਰਡ ਦੋ ਪਿੰਡਾਂ ਦੇ ਵਿੱਚ ਡੇਲੀ ਲੱਗ ਰਿਹਾ ਸਾਡੀ ਕੋਸ਼ਿਸ਼ ਹੈ ਕਿ ਹਰੇਕ ਵਾਰਡ ਹਰੇਕ ਪਿੰਡ ਦੇ ਵਿੱਚ ਆਪ ਜਾ ਕੇ 44 ਕੰਮ ਜਿਹੜੇ ਨੇ ਜਿਹਦੇ ਲਈ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਗਿੜੇ ਮਾਰਨੇ ਪੈਂਦੇ ਸੀ ਉਹ ਅਸੀਂ ਘਰ-ਘਰ ਆਪ ਜਾ ਕੇ ਆਪ ਸਰਕਾਰ ਆਪ ਦੇ ਦਵਾਰ ਆਪ ਜਾ ਕੇ ਉਹ ਕੰਮ ਜਿਹੜੀ ਕਰਾ ਰਹੀ ਹੈ ਸੋ ਬਹੁਤ ਵੱਡੀ ਤਬਦੀਲੀ ਹੈ ਜੀ ਔਰ ਪਿਛਲੇ ਸਾਲ ਤੋਂ 2022 ਤੋਂ ਜੁਲਾਈ 2022 ਤੋਂ ਲੋਕਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ ਜੀ ਦੇਖੋ ਕਿੰਨਾ ਵੱਡਾ ਫਾਇਦਾ ਜੀ ਸੋ ਇਹ ਸਾਰੇ ਕੰਮ ਜਿਹੜੇ ਆ ਇਹ ਬਾਖਮਾਲ ਹੋ ਰਿਹਾ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਪਰ ਪੰਜਾਬ ਦੇ ਲੋਕਾਂ ਨੂੰ ਮੁਬਾਰਕਬਾਦ ਆ ਜੀ ਸੁਪੀਰ ਬਾਦਲ ਗੱਲ ਸੀਗੇ ਫੋਜਪੁਰ ਦੇ ਵਿੱਚ ਨੌਜਵਾਨਾਂ ਨੇ ਸਵਾਲ ਕੀਤਾ ਕਿ ਜਦੋਂ ਤੁਹਾਡੀ ਸਰਕਾਰ ਸੀ ਤਾਂ ਉਦੋਂ ਤਾਂ ਤੁਸੀਂ 5 ਸਾਲ ਜਿਫੇ ਨਹੀਂ ਤੇ ਹੁਣ ਤੁਸੀਂ ਕਿਹੜੀ ਪੰਜਾਬ ਬਚਾਉਣ ਯਾਤਰਾ ਦੇਖੋ ਜਦੋਂ ਪੰਜਾਬ ਬਚਾਉਣ ਦਾ ਉਹਨਾਂ ਦਾ ਉਹਨਾਂ ਕੋਲ ਸਮਾਂ ਆਇਆ ਸੀਗਾ ਕਿ ਪੰਜਾਬ ਦੀ ਸੇਵਾ ਕਰ ਦੇ ਉਹ ਤਾਂ ਸਿਰਫ ਕੰਦਾ ਤੇ ਲਿਖ ਕੇ ਲਾਇਆ ਸੀਗਾ ਕਿ ਰਾਜ ਨਹੀਂ ਸੇਵਾ ਤੇ ਉਦੋਂ ਤਾਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ ਕਰੋੜਪਤੀ ਅਰਪਤੀ ਬਣ ਗਏ ਹੁਣ ਉਹ ਜਦੋਂ ਕੁਰਸੀ ਚਲੇਗੀ ਹੁਣ ਪੰਜਾਬ ਯਾਦ ਆ ਗਿਆ ਜੀ ਸਾਰੀ ਡਰਾਮੇਬਾਜ਼ੀ ਆ ਜੀ ਕੁਛ ਨਹੀਂ ਆ ਦੇਖੋ ਜੀ ਲੋਕਪੱਖੀ ਸਰਕਾਰ ਬਣੀ ਆ ਲੋਕਪੱਖੀ ਫੈਸਲੇ ਆ ਰਹੇ ਨੇ ਤੇ ਬੜਾ ਵਧੀਆ ਫੈਸਲਾ ਲਿਆ ਜਿੰਨੇ ਵੀ ਰਾਸ਼ਨ ਕਾਰਡ ਸੀਗੇ ਗਰੀਬ ਲੋਕਾਂ ਨੂੰ ਕਣਕ ਨਹੀਂ ਸੀ ਮਿਲ ਰਹੀ ਉਹਨਾਂ ਲਈ ਫੈਸਲਾ ਆਇਆ ਗਰੀਬ ਲੋਕਾਂ ਨੂੰ 25 ਲੱਖ ਲੋਕਾਂ ਨੂੰ ਰਾਸ਼ਨ ਮਿਲਣਾ ਮੁਫਤ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸਮੋਦਤ ਕਰ ਰਹੇ ਨੇ ਰੈਲੀ ਨੂੰ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਦੇ ਸੁਪਰੀਮੋ ਪਹੁੰਚ ਰਹੇ ਨੇ ਖੰਨਾ ਵਿਖੇ ਤੇ ਅਸੀਂ ਸਰਦਾਰ ਗੁਰਦੇਵ ਸਿੰਘ ਦੇਮਾਨ ਜੀ ਦੀ ਅਗਵਾਈ ਹੇ ਵੱਡੇ ਕਾਫਲੇ ਨਾਲ ਖੰਨੇਲੀ ਕੂਚ ਕਰ ਰਹੇ ਹਾਂ ਔਰ ਇਹ ਸਰਕਾਰ ਤੋਂ ਪੰਜਾਬ ਨੂੰ ਫੁੱਲ ਉਮੀਦ ਹੈ ਵੀ ਇਹ ਬਹੁਤ ਚੰਗੇ ਕੰਮ ਤੇ ਲੋਕ ਪੱਖੀ ਫੈਸਲੇ ਕਰੇਗੀ ਪਿੰਡਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜੀ ਘਰ-ਘਰ ਮੁਫਤ ਰਸਣ ਯੋਜਨਾ ਦੀ ਜਿਹੜੀ ਸਕੀਮਾਂ ਇਹ ਪੰਜਾਬ ਸਰਕਾਰ ਦਾ ਸ੍ਰੀ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਐਮਐਲਏ ਸਾਹਿਬ ਪੁਰਦੇ ਦੇ ਦੇਵ ਮੰਦਿਰ ਰਣਮਾਈ ਦੇ ਵਿੱਚ ਨਾਬੇ ਦੇ ਵਿੱਚ ਉਹ ਬਹੁਤ ਵੱਡਾ ਕਾਫਲਾ ਬੱਸਾਂ ਦਾ ਟਰੱਕਾਂ ਦਾ ਜਾ ਰਿਹਾ ਖੰਨਾ ਰੈਲੀ ਦੇ ਵਿੱਚ ਜਿਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਮਿਲੇਗੀ ਕਿਉਂਕਿ ਡੀਪੋ ਦਾ ਕਈ ਵਾਰ ਪਤਾ ਹੀ ਨਹੀਂ ਦੀ ਹੁੰਦਾ ਵੀ ਡੀਪੋ ਹੈ ਕਿੱਥੇ ਆ ਹੁਣ ਘਰ-ਘਰ ਰਸਣ ਜਾਊਗਾ ਇਤਨਾ ਸਰਕਾਰ ਦਾ ਮਤਲਬ ਜਿਹਨਾਂ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਆਪ ਦਾ ਵਾਅਦਾ ਜਿਹੜਾ ਪੂਰਾ ਕੀਤਾ ਸਰਕਾਰ ਨੇ ਇੱਕ ਬਹੁਤ ਵੱਡੀ ਜਿਹੜੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਨਾ ਜਿਹੜਾ ਭਗਵੰਤ ਮਾਨ ਜੀ ਨੇ ਜਿਹੜੇ ਪਿੰਡਾਂ ਦੇ ਜਿਹੜੇ ਖੇਤ ਨੇ ਉਹਨਾਂ ਨੂੰ ਜਿਹੜਾ ਪਾਣੀ ਬਚਾ ਰਹੇ ਨੇ ਔਰ ਧਰਤੀ ਦਾ ਪਾਣੀ ਬਚਾਉਣ ਦਾ ਜਿਹੜਾ ਕੰਮ ਕਰ ਰਹੇ ਨੇ ਇਹ ਬਹੁਤ ਵੱਡਾ ਸਲਾਘਾਜੋ ਕਦਮਾਂ ਕਿਉਂਕਿ ਇਹਦੇ ਨਾਲ ਜਿਹੜਾ ਪਾਣੀ ਜਿਹੜਾ ਧਰਤੀ ਦਾ ਉਹ ਬਚੂਗਾ ਪਾਣੀ ਪੰਜਾਬ ਬਚੂਗਾ ਜਿਹੜੇ ਧਰਤੀ ਦਾ ਪਾਣੀ ਬਚੂਗਾ ਪੰਜਾਬ ਦੀ ਧਰਤੀ ਜਿਹੜੀ ਬਹੁਤ ਖਸਾਲ ਧਰਤੀ ਆ ਮਾਨ ਸਾਹਿਬ ਦੀ ਬਹੁਤ ਵਧੀਆ ਸੋਚ ਹੈ ਉਹ ਬਹੁਤ ਅੱਗੇ ਲੈ ਕੇ ਜਾਊਗੀ ਕਿਉਂਕਿ ਪਿਛਲੇ ਸਰਕਾਰਾਂ ਨੇ ਇਹਨਾਂ ਚੀਜ਼ਾਂ ਵੱਲ ਕਰਦੇ ਧਿਆਨ ਨਹੀਂ ਦਿੱਤਾ